ਚੋਬਰੋ ਬਲੌਗ ਕਰਨ ਲੱਗਿਆ ਸਟਾਰਟ। ਅੱਜ ਬੰਦੇ ਵੀ ਨਵੇਂ ਮਿਲਾਵਾਂਗੇ ਤੁਹਾਨੂੰ, ਬੰਦੇ ਨਵੇਂ ਮਿਲਾਵਾਂਗੇ। ਕੜਾਈਏ ਕੜੂਏ ਕਰ ਲਏ ਇਕੱਠੇ, ਕਈਆਂ ਚੱਕ ਲੀਆਂ, ਪਾਰਸਲ ਆਉਣਾ ਅੱਜ ਜਾ ਕੇ ਨਾਨਕਸਰ ਲੰਗਰ ਚ। ਤੇ ਕਿਤੇ ਪਚਵੰਜਾ ਤੇ ਆਈਆਂ ਸੇਵਾਦਾਰ ਤਕੜੇ ਦੇ ਰਹਿੰਦੇ ਆ ਚੀਜ਼ਾਂ ਦੇ, ਕਿਉਂ ਪਚਵੰਜਾ ਡਰਾਈਵਰ ਵੀ ਨਾ ਬਹੁਤ ਦੂਰੋਂ ਲਿਆਂਦਾ। ਆ ਜੋ ਉਧਰ ਵੇਖੋ, ਮੈਂ ਤੇ ਟਾਈਮ ਟੂ ਬੰਨਿਆ ਨਰੇਗਾ ਵਾਲੇ ਵਾਲੇ ਚੱਲੇ ਕਹਿੰਦੇ ਆ ਵੀ ਲੱਤ ਲਗਾ। ਨਰੇਗਾ ਵਾਲੇ ਬੰਦੇ ਤੈਨੂੰ ਹੋਰ ਚੱਕੇ ਆ। ਸੋਹਣੀ ਵੀਰੇ ਆ ਜਾਓ, ਕਾਕਾ ਬਾਬਾ ਹੱਦੀ ਜਾਂਦਾ। ਸੋਹਣੀ ਵੀ ਸੋਹਣੀ ਵੀਰੇ, ਕਾਕਾ ਬਾਬਾ ਹੱਦਾ। ਸੇਵਾਦਾਰ ਪਹੁੰਚ ਗਏ। ਡਰਾਈਵਰ ਜੋਟੀ ਆ ਕਹਿੰਦੇ ਆ ਡਰਾਈਵਰ ਨੂੰ ਵੀ ਕਹਿੰਦੇ ਆਹ ਡਰਾਈਵਰ ਨੂੰ ਸਾਰਾ ਪਿੰਡ ਜਾਣਦਾ, ਕਈ ਕਾਂਡ ਕੀਤੇ ਆ ਡਰਾਈਵਰ ਨੇ। ਕਮੈਂਟਾਂ ਡਰਾਈਵਰ ਦਾ ਨਾਂ ਨਾ ਸੁਣਾਈ, ਕਮੈਂਟਾਂ ਨੇ ਕਿਹੜੇ ਕੀ ਆ ਨਾਂ ਡਰਾਈਵਰ ਦਾ। ਕੱਲ ਇੱਕ ਗੇਟ ਉੱਚਾ ਕਰਤਾ, ਦੂਜਾ ਹਜੇ ਕਰਨ ਵਾਲਾ ਵਾ, ਤੇ ਇੱਥੇ ਫਰਸ਼ ਲਾਉਣਾ, ਇੱਟਾਂ ਲਿਆਂਦੀਆਂ ਸੀ ਕੱਲ, ਸਾਹਮਣੇ ਹੀ ਮਾਰੀ ਲੈ। ਸੇਵਾਦਾਰ
ਸ੍ਰੀ ਅਕਾਲ ਜੀ।
ਆਹ ਆਹ ਨਵਾਂ ਸੇਵਾਦਾਰ ਆਇਆ ਅੱਜ, ਇਹਦਾ ਵਿਆਹ ਮੁੰਡਿਆ ਸਿਆਲਾਂ ਸਾਰਿਆਂ ਨੇ ਆਉਣਾ। ਆ ਜਾਓ, ਇੱਧਰ ਨੂੰ ਜਾਣਾ ਮੱਥਾ ਟੇਕਣ ਕੇ ਜਾਣੀ, ਕਿੱਧਰ ਨੂੰ ਜਾਂਦੇ ਆ? ਵਾਲਾਂ ਨੇ ਲੈ ਲਿਆ ਪੰਗਾ। ਆ ਆ ਖੱਟੀ ਸਾਲ ਦਾ ਜ਼ੋਰ ਹੀ ਬਹੁਤ ਕਹਿੰਦੇ ਆ, ਖੱਟੀ ਸਾਲ ਵਾਲਾ ਟੰਬਾ ਜਿਹਾ ਦੇ। ਆ ਮੈਸਤਰੀ ਸਾਹਿਬ ਆ ਕਾੜੇ ਤੋਂ। ਅੱਧੂ ਕਿੱਧਰ ਨੂੰ ਚੱਲਿਆ?
ਚਿੱਟਾ ਰੰਗ ਮਾਲ ਦਵਾ ਕੇ ਸਵਾ ਲਿਆਊ। ਧਿਆਨ ਲਗਾ।
ਪਹਿਲਾਂ ਖੱਟਾ ਰਮਾਲ ਲਿਆ, ਚਿੱਟਾ ਲੈ ਕੇ ਆਉਣਗੇ। ਓਏ ਆ ਜਾਓ, ਆ ਜਾਓ, ਅੱਧੀ ਲਿਆਉਣੀ। ਹੈਵੀ ਡਰਾਈਵਰ ਘੋਟੀ ਹੁਣ ਉਤਰਿਆ ਹਲੇ।
ਜਸਵੰਤ, ਓਏ ਜਸਵੰਤ ਕਹਿਣਾ।
ਜਸਵੰਤ ਨਹੀਂ ਹੈ ਘੋਟੀ, ਸਾਡਾ ਤਾਂ ਘੋਟੀ ਰਹੂ। ਉਹ ਖੱਟੀ ਸਾਲ ਤੇ ਲੱਗਣਾ ਥੱਲੇ ਲਾ ਲਿਆ। ਰੌਲਾ ਤਾਂ ਪਾ ਲਓ।
ਉਹਨੇ ਗਾ ਗਾ ਹੌਲੀ ਹੌਲੀ ਆ।
ਏ ਸੋਹਣੀ ਨੇ ਕੋਲਾ ਢਾਤਾ, ਏ ਕੰਮ ਹੋ ਗਿਆ, ਏ ਲੀਆਂ ਤੇ ਕੰਮ। ਕੁੜੀਆਂ ਲਾ ਕੇ ਤੇ ਕਹਿੰਦੇ ਰੇਤਾ ਚੱਕਣਾ ਮੜੀਰ ਨੇ, ਮੜੀਰ ਐ ਮੜੀਰ ਨੇ ਕੰਮ ਡੈਂਜਾ ਹੋ ਗਿਆ।
ਪੂਰਾ ਹੁਣ ਲੱਗਿਆ ਕਹਿੰਦਾ।
ਇਹਨਾਂ ਨੇ ਕੋਲਾ ਢਾਉਣਾ ਏ, ਕੋਲਾ ਗਰੁੱਪ ਐ, ਕਹਿੰਦੇ ਕੋਲਾ ਢਾ ਗਰੁੱਪ ਐ,
ਉਹ ਯਾਰ ਚੱਕ ਕੇ ਕਰ ਦਾਂਗੇ, ਇੱਥੇ ਹੀ ਲਾ ਦਿੰਦੇ ਆ। ਉਹੀ ਤਾਂ ਗੱਲ ਆ, ਰਹਿਣ
ਇਹ ਕੋਲਾ ਢਾ ਗਰੁੱਪ ਐ।
ਚੱਲ ਜਾਣ ਦੇ
ਡਰਾਈਵਰ ਵੀ ਤਿੰਨ ਚੇਂਜ ਕਰਤੇ,
ਹੁਣ, ਜਾਣ ਦੇ, ਚੱਲ ਚੱਲ, ਜਾਣ ਦੇ,
ਯਾਰ ਸਿੱਧਾ ਜਾਣ।
ਟਰੈਕਟਰ ਦੇ ਟਾਇਰ ਥੋੜਾ ਜਿਹਾ ਵੱਡੇ ਕਰਕੇ ਹਨਾ, ਮਹਿੰਦਰਾ ਉੱਤੇ ਤਾਂ ਘੁੰਮ ਗਿਆ ਸੀ ਤਾਂ।
ਜਾਣ ਦੇ, ਜਾਣ ਦੇ, ਜਾਣ ਦੇ, ਚੱਲ।
ਮੂਹਰਲਾ ਟਾਇਰ ਦੇਖ ਲਈ, ਉਹਨਾਂ ਸਪਾਈਡਰ ਲਾ ਦੀ।
ਹਾਂ ਚਲੋ, ਚੱਲ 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 ਚੱਲ।
ਆ ਅੰਦਰ ਮਾਰਨ ਦੀ ਗੱਲ ਹੋਈ, ਅੰਦਰ ਬਾੜ ਤੇ ਟਰਾਲੀ।
ਉਹ ਲੈ ਲਾ ਦੱਸਦਾ ਕੌਣ ਆ ਹਲੇ, ਉਹਨੇ ਟਰੈਕਟਰ ਹੀ ਚਲਾਇਆ ਹੋਇਆ ਮੂਹਰਲੇ ਦਾ ਪੈਰ ਨਾ ਪਾ ਚੋਬਰਾ ਜਾਂ ਤੁਹਾਡੇ ਚ ਕੋਲੇ ਢਾ ਵਾ, ਇੱਕ ਆਹ ਕੋਲੇ ਢਾ, ਇਹਨਾਂ ਦਾ ਗਰੁੱਪ ਆ ਕੋਲੇ ਢਾ ਇਹਨਾਂ ਨਾਲ।
ਉਹ ਪਾਲ ਕਿੱਦਾਂ ਉਹ ਚੱਕ ਦਿੰਦਾ ਮਾਰ ਕੇ।
ਨਾਲ ਕਾਕੇ ਬਾਬੇ ਨਾਲ ਲੜ ਪਏ ਬੰਦੇ, ਕਾਕੇ ਬਾਬੇ ਨਾਲ ਲੜ ਪਏ। ਤੋਰਾ ਹੋਈ ਕੋਟੀ
ਹੁਣ ਫੇਰ ਕੰਮ ਬਦਲਣਾ ਪਊ, ਡਰਾਈਵਰ ਬਹਿ ਜਾ।
ਚੱਲ ਬਹਿ ਜਾ ਯਾਰ। ਚੋਬਰਾਂ ਨੇ ਰੇਤਾ ਭਰ ਲਿਆ, ਹੁਣ ਚੱਲਾਂਗੇ ਲੰਗਰ ਹਾਲ ਚ। ਆੜੇ ਵਾਲੇ ਲੰਗਰ ਚ
ਕਾਕਾ ਬਾਬਾ ਲੰਗਰ ਚ, ਕਾਕਾ ਬਾਬਾ ਕਿਹੜਾ ਇਹਨਾਂ ਚੋਂ?
ਕਾਕਾ ਬਾਬਾ ਉਧਰ ਅੰਦਰ ਮਲਾਉਂਦੇ ਆ ਕਾਕੇ ਬਾਬੇ ਇਹਨੂੰ, ਕਾਕੇ ਬਾਬੇ ਨਾਲ ਮਿਲਾਉਣਾ।
ਬੜੇ ਬਹੁਤ ਮਿਲਣਾ ਮੈਂ।
ਚੋਬਰਾਂ ਨੇ ਖਿੱਚ ਲਿਆ ਵਾ ਕੰਮ, ਇੱਟਾਂ ਲਾਈ ਜਾਂਦੇ ਆ, ਰੇਤਾ ਪਾਈ ਜਾਂਦੇ ਆ ਇੱਧਰ, ਲਾ ਕੇ ਪਾਵਾਂਗੇ ਆਪ ਹੀ ਘੋਲੂਆ। ਇੱਧਰ ਮੈਤਰੀ ਹਟਿਆ ਜਾਂਦਾ, ਉਹ ਲੜੀ ਜਾਂਦੇ ਆ ਉਧਰ। ਲੜੋ ਨਾ ਲੜੋ ਨਾ, ਪੰਦਰਾਂ ਹੋ ਗਏ। ਆਹ ਮੈਸਤਰੀ ਬਹੁਤ ਦੂਰੋਂ ਲਿਆਂਦਾ, ਆਹ ਮੈਸਤਰੀ ਲਿਆਂਦਾ, ਰਾਜੇ ਨਾਲ ਲੱਗਿਆ ਹੋਇਆ ਸੀ ਆਹ ਮੈਸਤਰੀ।
ਕਾਕੇ ਬਾਬੇ ਨੂੰ ਦੇਖਣ ਆਇਆ,
ਕਾਕੇ ਬਾਬਾ ਕਰਮਾਂ ਵਾਲੇ ਨੂੰ ਦਰਸ਼ਨ ਦਿੰਦਾ, ਕਰਮਾਂ ਵਾਲੇ ਨੂੰ,
ਕਾਕਾ ਬਾਬਾ ਦੇਖਣ ਆਇਆ ਮੈਂ ਸਪੈਸ਼ਲ।
ਕਰਮਾਂ ਵਾਲੇ ਨੂੰ ਦਰਸ਼ਨ ਦਿੰਦਾ। ਆਹ ਕਰੀ ਜਾਂਦਾ ਸੇਵਾਦਾਰ ਸਰਾ ਯਾਰ, ਹਰਸ ਲਾਤਾ।
ਮੇਰੇ ਪੀਜੇ ਆਉਣੇ ਆ, ਪੀਜੇ ਆਉਣੇ ਅੱਜ ਮੇਰਾ ਉਹ ਕਾਕੇ ਬਾਬੇ ਨੇ ਮਾਂ ਵੀ ਪਤਾ ਜਾਣ ਨਾਲ।
ਜਦ ਤੂੰ ਦਿਖਿਆ ਹੀ ਨਹੀਂ ਓਏ, ਕਿੱਥੇ ਰਹਿਣਾ? ਬਾਬੇ ਕੋਲੋਂ ਤਾਂ ਹੀ ਜਾਵੜਾ ਕਾਕੇ ਕੋਲੇ। ਕਿੱਧਰ ਗੇਟ ਉੱਚੇ ਕਰਤੇ, ਕੰਮ ਡੈਂਜਾ ਹੀ ਕਰਦਾ, ਡੈਂਜਾ ਹੀ।
ਆ ਕੌਣ ਲੱਗਾ ਨਾਲ ਦੇ?
ਇਹ ਚੋਬਰ ਲੱਗਿਆ ਖਾੜੇ 'ਚ, ਆਹ ਮੈਸਤਰੀ ਲੱਗਿਆ ਰਿਹਾ ਰਾਜੇ ਨਾਲ, ਉਹ ਮੀਤੇ ਨਾਲ, ਸਾਰਿਆਂ ਨੇ ਮੈਸਤਰੀ ਲੱਗੇ ਰਹੇ ਆ।
ਆ ਪਰਦੂਨ ਨਾਲ ਲੱਗਿਆ ਰਿਹਾ।
ਚੇਲੇ ਆ ਸਾਰਿਆਂ ਨੇ।
ਆ ਵੱਡ ਦਿੱਤੀ।
ਆ ਕੰਦੇ ਦਾ ਚੇਲਾ ਆ ਗਿਆ।
ਉੱਪਰ ਪਾਉਣਗੇ। ਕੀ ਕੰਮ ਪਾਉਂਦੇ ਹੁੰਦੇ ਇਹ? ਕੀ ਆ, ਕੀ ਪਾਉਣ? ਘੋਲੂਆ ਭੁੱਲ ਹੀ ਗਈ। ਉੱਪਰ ਪਾਉਣਗੇ ਘੋਲੂਆ। ਆਪਾਂ ਵੀ ਲੱਗੇ ਆ।
ਲਿਆਓ ਤਾਂ ਸਹੀ।
ਮਿਸਤਰੀ ਹੁਣੀ ਫੇਲ ਕਰ ਦਿੰਦੇ ਆ। ਰਾਜ ਹੁਣ ਤਾਂ, ਪਰ ਅਸੀਂ ਕੰਮ ਸਟਾਰਟ ਕਰ ਲਿਆ, ਬਸ ਹੁਣ ਆਪਣਾ ਹੀ ਨਾਲ ਚੱਲਣਾ। ਹੱਥ ਹੀ ਨਾ ਕੋਈ ਵੱਢ ਜੇ, ਕਿਵੇਂ ਤਾਜ ਮਹਿਲ ਨਹੀਂ ਨਾ ਬਣਾ ਕੇ ਉਹਦੇ ਹੱਥ ਵੱਢਤੇ।
ਕਰੰਟੀ ਹੈਗੀ ਆ।
ਓਏ ਉਹ ਪਾਣੀ ਦਾ ਲਿਆਓ, ਬਾਹਲਾ ਸੁੱਗ ਹੋਈ ਬਾਹਲਾ ਲੈਂਦਾ। ਟੀ ਫੜੋ ਕਰਨੀ ਸੀ। ਉਹੀ ਕਹਿੰਦਾ ਪਾਣੀ ਦਾ ਲਿਆਓ। ਉਹ ਓਏ ਇੱਕ ਉਹ ਵੀ ਲਿਆਓ ਪਾਣੀ ਪਾਉਣ ਨੂੰ।
ਗੇਲਣ ਕੇ ਲਿਆ, ਬਾਟੀ ਲਿਆ ਜਾਂ ਚੱਕ ਲਿਆ।
ਬਾਟੀ ਚੱਕ ਲੈ ਭੱਜ।
ਉਹ ਆ ਗਿਆ ਲੈ, ਜੱਗ ਹੀ ਆ ਗਿਆ, ਉਹ ਜੱਗ ਲਿਆ।
ਸੇਵਾ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ ਮੁੰਡਿਆਂ ਵੱਲੋਂ।
ਪਾਣੀ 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 ਪਾਣੀ।
ਪੰਜ ਵੀ ਬਾਹਲੇ ਆ।
ਸੇਵਾਦਾਰਾਂ ਨੇ ਖਿੱਚਤਾ ਕੰਮ। ਕਿੰਨੀਆਂ ਇੱਟਾਂ ਰਹਿ ਗਈਆਂ, ਦੁਆ ਲਾ ਕੇ ਤੇ ਮਾਰਾਂਗੇ ਬੋਰੀ। ਮੇਰਾ ਪਾ ਕੇ ਫਿਰ ਬੋਰੀ ਮਾਰ ਮੂਰ ਕੇ ਫਿਰ ਜਮਾਂ ਘੈਂਟ ਬਣਾਉਣਾ ਅਗਲਾ ਇਸ ਗੱਲ। ਉਧਰ ਵੀਰਾ ਬੱਬੀ ਵੀਰਾ ਗੇਟ ਉੱਤੇ ਕਰੀ ਜਾਂਦਾ। ਆ ਵੀ ਮਿਸਤਰੀ ਬਣ ਗਿਆ। ਇਹ ਡਰਾਈਵਰ ਇਹ ਹਰੇਕ ਥਾਂ ਮੂਹਰੇ ਹੁੰਦਾ ਸਾਡਾ ਬੰਦਾ ਇਹ। ਆ ਬੱਬੀ ਵੀਰਾ।
ਆਪਾਂ ਐਂ ਕਰਾਂਗੇ।
ਆ ਲੰਗਰ ਹਾਲ ਦੇ ਬਾਬਾ ਜੀ, ਆ ਵਾ ਮੇਨ ਬਾਬਾ ਜੀ। ਕੇ ਬਾਬੇ ਦੇ ਦਰਸ਼ਨ ਕਿਉਂ
ਆ ਚੱਕ
ਯਾਰ ਉਹ ਨਹੀਂ ਜਾ ਵੜਦਾ।
ਸੋਹਣੀ ਚੱਲ
ਉਹ ਤਾਂ ਬਾਬਾ
ਆ ਚੱਕ
ਚੱਕ ਲੈ।
ਮੈਂ ਗੱਲ ਲੈਣੀ।
ਆਜੋ ਆਜੋ। ਹੁਣ ਨਹੀਂ ਨਹੀਂ ਜਾਵਾਂਗੇ ਬਾਬਾ, ਪਤਾ ਵੀ ਲੱਗੇ ਯਾਰ। ਤੇਰੇ ਲਿੰਕ ਬੋਲਦੇ ਆ ਯਾਰ, ਤੇਰੇ ਲਿੰਕ ਬੋਲਦੇ ਯਾਰ, ਕਿਸੇ ਨੇ ਨਹੀਂ। ਇਹ ਆ ਕਾਕਾ ਬਾਬਾ ਗੋਟੀ ਆ ਬਾਬਾ ਨਵਾਂ ਆਇਆ ਬੱਠਾ ਆਪਣਾ।
ਤੈਨੂੰ ਬੜਾ ਮਸ਼ਹੂਰ ਕੀਤਾ ਬਾਬਾ ਇਹਨਾਂ ਨੇ YouTube ਤੇ।
ਆਈ ਆ ਬਾਬੇ ਦੀ ਚੜਾਈ ਆ ਯਾਰ।
ਇਹ ਤਾਂ ਉਹ ਵੀ ਬਣਾਉਂਦਾ ਹਨਾ ਵਲੌਗ ਹੀ ਬਣਾਉਂਦਾ ਬਈ।
ਹਾਂ ਬਲੌਗ ਛੱਡਦੇ ਆ ਬਾਬਾ।
ਮੈਨੂੰ ਕਹੀ ਦੇਣਾ ਹੁੰਦਾ ਕਾਕੇ ਬਾਬੇ ਨੂੰ।
ਮੈਂ ਮੈਂ ਕਹਿੰਦਾ ਕਾਕੇ ਬਾਬੇ ਦਰਸ਼ਨ ਮੈਂ ਕਰਾ ਦਾਂ ਕਾਕੇ ਬਾਬੇ ਦੇ ਦਰਸ਼ਨ ਵੀ।
ਭਾਈ ਨਵਾਂ ਭਰਤੀ ਕੀਤਾ।
ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਦਾ ਕਰਦੇ ਆ ਸਰਾ ਹੀ ਕਰਦੇ ਯਾਰ ਕਾਕਾ ਬਾਬਾ ਜਿੰਦਾਬਾਦ।
ਚਲੋ ਇਹਨੂੰ ਮੇੜੀਏ ਕੰਮ ਕਰਾਂ ਦੀ।
ਖਿੱਚ ਲੋ।
ਬੱਬੀ ਦੀ ਬਣਾ ਲਾ, ਐਨਕਾਂ ਲਾਈਆਂ ਗਰੀਬ ਬੰਦੇ ਆ।
ਬਣ ਗਈ। ਸਰਾ ਹੋ ਗਿਆ।
ਆਏ ਓਏ, ਨਾ ਓ ਨਾ ਨਾ, ਹਾਏ ਓਏ ਕੋਟੀ, ਹਾਏ ਓਏ, ਮੈਂ ਮੈਂ ਬਚਾ ਲਿਆ। ਵੀਡੀਓ 'ਚ ਹੈਗਾ ਬੰਦੇ ਕੋਈ ਨਾ। ਹੱਡੀ ਹੱਡੀ ਬਾਬਾ, ਹੱਡੀ ਬਾਬਾ, ਬੰਦੇ ਮਾਰਦੇ ਮਾਰਦੇ ਮਾਰਦੇ, ਕਰੂ ਕੁਛ ਅੱਜ, ਕਰੂ ਕੁਛ, ਇਹ ਇਹ ਵੜ ਤੂੰ।
ਨਹੀਂ ਬਾਬਾ,
ਕਰ ਦੇਣਾ ਸੀ, ਇਹ ਬਚ ਗਿਆ।
ਸਹੀ ਗੱਲ ਆ, ਗਿੱਲਾ ਪੀਣੀ ਆ ਬਾਈ, ਇਹ ਤੋਂ ਕੰਮ ਨਾ ਕਰਾਇਆ ਕਰੋ। ਆਪਾਂ ਵਲੌਗ ਜੀ ਕਹਿੰਦੇ ਆ, ਦੋ ਦਿਨ ਹੋ ਗਏ ਗਿੱਲਾ ਪੀਣ ਪਾਇਆ ਬਾਈ ਆ ਬੰਦੇ ਨੇ।
ਵਧੀਆ ਗੱਲ।
ਕੀ ਬਣਾਉਣਾ
ਮੈਂ ਜਾਂਦਾ ਦੇਖੀ ਜੇ ਮਿਲ ਗਈ ਤਾਂ।
ਓਏ? ਇਹਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਵਧੀਆ ਕੰਮ ਕੀਤਾ ਤੇ ਨਹੀਂ ਲੇਟ ਕੀਤਾ ਥੋੜਾ ਜਿਹਾ।
ਕੰਮ ਤਾਂ ਵਧੀਆ ਕੀਤਾ, ਲੇਟ ਕੀਤਾ। ਉਹ ਬੰਦਾ ਕਹੋ ਸਾਈਡ ਤੇ ਬਿਠਾ ਕੇ ਆਣਾ।
ਉਹਦਾ ਤਾਂ ਬਹਿੰਦਾ ਹੀ ਆ।
ਮੇਰੇ ਘਰੇ ਲਾਂਬਾ
ਨਾ ਯਾਰ, ਐਵੇਂ ਤੁਸੀਂ ਬਾਬਾ ਮਾਰਦੇ ਹੋ, ਡਲੇ ਮਾਰਦੇ ਹੋ ਯਾਰ, ਤੁਸੀਂ ਤਾਂ ਗਲਤ ਗੱਲ ਆ ਯਾਰ।
ਲਾਂਬਾ ਆ ਕੋਈ ਫੇਰ ਕੁੱਟਾਂਗੇ।
ਨਹੀਂ ਯਾਰ ਬੱਬੀ
ਕੋਟੀ ਤੂੰ ਪਰਨਾ ਪਾਇਆ, ਤੈਨੂੰ ਸਾਰਿਆਂ ਨਾਲੋਂ ਵੱਡਾ ਪਾਪ ਲੱਗਣਾ ਪਿਆ ਜੋ ਤੇਰੀ ਸੇਵਾ ਅਨਸਫਲ ਹੋ ਜਾਣੀ ਇੱਥੇ।
ਹਾਂ ਬਾ ਮੈਨੂੰ ਲੱਗਣਾ ਇਹਨੇ।
ਜੋਬਨ ਓਏ, ਕੱਲ ਤੋਂ ਜਿੰਮ ਚ ਲੱਗ ਰਾਂਗੇ ਆਪਾਂ,
ਡੋਲਾ ਕਰਨਾ ਅਠਾਰਾਂ ਦਾ।
ਡੋਲੇ ਵਧਾ ਕੇ ਆਵਾਂਗੇ, ਫੇਰ ਕੁੱਟਾਂਗੇ ਇਹਨਾਂ ਨੂੰ, ਤਕੜੇ ਹੋ ਕੇ ਆਵਾਂਗੇ।
ਨਹੀਂ ਯਾਰ, ਬੱਬੀ ਨੇ ਕੰਮ ਸਿਰਾ ਕਰਤਾ ਯਾਰ, ਗੇਟ ਉੱਚੇ ਕਰਤੇ, ਦੋ ਵਾਰੀ ਪੱਟੇ, ਪਹਿਲਾਂ ਵੈਲਡਿੰਗ ਕੀਤੇ ਸੀ, ਹੁਣ ਥੱਲੇ ਨਟ ਕੱਸਤੇ, ਸਿਰਾ ਕਰਤਾ ਬੱਬੀ ਨੇ ਯਾਰ, ਸਿਰਾ ਕੰਮ ਕਰਦਾ, ਉਹਦਾ ਮਜ਼ਾਕ ਕਰਦੇ ਸੀ।
ਜੋਬਨ ਕੱਲ ਲਵਲੀਨ ਨੂੰ ਨਾਲ ਨਾਲ ਲੈ ਕੇ ਆਈ ਬਾਈ। ਪਹਿਲਾਂ ਪਹਿਲਾਂ ਜੱਗਿਆ ਨਾਲ ਲੈਂਦਾ, ਉਹ ਜੱਗੇ ਨੇ ਪਾਈ ਆ।
ਐਂਡਲੈਸ ਕੰਮ ਬੱਬੀ ਦਾ।
ਕੰਮ ਹੀ ਜੱਗੇ ਨੇ ਸ਼ੁਰੂ ਕੀਤਾ।
ਜੱਗੇ ਨੇ ਪਾਈ ਪਹਿਲਾਂ, ਉਹ ਬਲੌਕ 'ਚ ਨਹੀਂ ਆਈ ਪਹਿਲਾਂ, ਡੀਵੀਡੀ ਪਾਈ।
ਉਹ ਬੰਦਾ ਦੂਰ ਹੋ ਕੇ ਬਹਿ ਗਿਆ ਓਏ।
ਉਧਰ ਵੀ ਪੈਨੂੰ ਨਾ, ਉਧਰ ਵੀ ਆਏਗਾ।
ਰੁੱਸ ਗਿਆ ਯਾਰ ਉਹ, ਉਹ ਬੰਦਾ ਰੁੱਸ ਗਿਆ। ਤੁਰ ਕੇ ਜਾਊ ਯਾਰ ਅੱਜ ਤਾਂ ਉਹ ਤੁਰ ਕੇ ਘਰੇ।
ਜੋਬਨਪ੍ਰੀਤ।
ਓਏ ਹੋ ਜਾ ਕਿਰਪਾ ਲਾਏ ਦੀ ਪਰਨਾ ਲੈ ਕੇ ਓਏ।
ਉਹ ਜਾਵੇ ਮਾਰਨਾ ਨਾਲ।
ਬਾਹਲਾ ਹੋਏ ਨਾ, ਬਾਹਲਾ ਹੋਏ ਨਾ।
ਇਹ ਧੱਕਾ ਹੋ ਗਿਆ, ਭਾਰੀ ਧੱਕਾ।
ਲੋਰ ਤੇ ਸੀਮੈਂਟ ਪੈ ਗਏ।
ਲੋਰ ਸੀ ਮੈਂ ਘਰੇ ਲੈ ਕੇ ਜਾਣ ਨੂੰ ਫਿਰਦਾ ਸੀ।
ਪਰਨਾ
ਆਹ ਵਾ ਮੈਸਤਰੀ, ਚੋਟੀ ਦਾ ਮੈਸਤਰੀ,
ਲਓ ਵੀ ਜਾ
ਸਾਰੇ ਕੰਮ ਜਾਣਦਾ A to Z।
ਕਰ ਲਓ ਤੁਸੀਂ ਵੀ, ਤੁਸੀਂ ਖਾਣ ਹੀ ਜਾਣਦੇ ਆ ਕੱਲਾ।
ਅਸੀਂ ਖਾਣ ਜਾਣਦੇ ਆ।
ਕੋਕ ਦੇ ਚਾਰ ਬੋਤਲਾਂ ਪੀ ਕੇ ਵਾਲੇ ਬੈਠੇ ਬੈਠੇ ਇੰਨੇ ਆ ਪੈ ਬਾਸੀ ਇਹਦੀ ਕੈਂਸਲ ਕਰਾ ਦੀ।
ਆਹ ਤੇ ਬਸ ਆ ਉਹ ਆ, ਇਹ ਉਹ ਆ, ਇਹ ਉਹ ਆ।
ਓਹੋ ਆ ਇਹ
ਨਾ ਯਾਰ ਜੱਗੇ ਹਟ ਜਾ ਮੈਂ।
ਇਹਦਾ ਪਰਨਾ,
ਨਾ ਯਾਰ,
ਅੱਧੇ ਘੱਟ ਕੁੱਟਿਆ ਗਿਆ ਯਾਰ ਜੱਗੇ ਨਾ।
ਇਹਦਾ ਪਰਨਾ ਪਵਾ ਲੈਂਦਾ, ਇਹ ਉਹ ਆ।
ਓਏ ਉਹ ਜਿਹੜਾ ਪਰਨਾ ਪਵਾ ਲੈਂਦਾ, ਸਹੀ ਗੱਲ ਆ।
ਮੈਂ ਕੱਲ ਤੋਂ ਆਇਆ ਬਾਸੀ ਲੈ ਕੇ ਆਇਆ ਕਰੂੰਗਾ, ਹੱਥ ਨਹੀਂ ਕਿਸੇ ਲਾਉਣਾ।
ਆਰਸੀ ਤਾਂ ਨਹੀਂ ਆਉਂਦਾ ਤੇ ਆਊਗਾ ਨਹੀਂ
ਤੂੰ ਨਾ
ਆਵਾਂ ਲੈ ਕੇ ਆਉਂ ਮੈਂ ਡੈਡੀ ਨੂੰ ਕਹੂੰਗਾ, ਮੈਂ ਡੈਡੀ ਨੂੰ ਕਹਾਂ ਤੈਨੂੰ।
ਆਉਂਦਾ। ਓਏ ਨਾ ਕਹਿ ਤੂੰ
ਕਹਿ ਦੀ ਜਾਇਆ ਮੈਂ ਆਉਣਾ ਹੀ ਨਹੀਂ।
ਮੈਂ ਫੇਰ ਕਹੂੰ ਮੈਂ
ਇਹ ਨਹੀਂ ਆਉਂਦਾ, ਜ਼ਮਾਨ ਕਰਤੀ ਕਿ ਨਾ ਆਉਣਾ ਨਹੀਂ।
ਮੈਂ ਪਤਾ ਨਹੀਂ ਇਹ ਗੱਲ ਮੰਨਦਾ ਵੀ ਆ ਉਹ।
ਹਾਏ ਹਾਏ,
ਅੱਛਾ ਉਹਦੇ ਨਾਲ ਗੁੱਸੇ ਹੋ ਗਿਆ।
ਉਹਨੇ ਡਾਂਗ ਨਹੀਂ ਪਾਈ।
ਉਹ ਬਾਬੇ ਨਾਲ ਗੁੱਸੇ ਹੋ ਗਿਆ, ਡਾਂਗ ਵਾਲੇ ਨਾਲ ਗੁੱਸੇ
ਡਾਂਗ ਵਾਲੇ
ਬਾਦਾ
ਆ।
ਬਾਬੇ ਨਾਲ ਗੁੱਸੇ ਆੜੀ ਤੂੰ ਬਸ।
ਹੁਣ ਪਤਾ ਲੱਗਾ ਡਾਂਗ ਵਾਲੇ ਨਾਲ ਗੁੱਸੇ ਆ।
ਫੇਰ ਕਿਹੜਾ ਬਚਣੀ ਸੀ ਡਾਂਗ, ਇਹ ਫੜ ਵੀ ਲੈਂਦਾ।
ਮੈਸਤਰੀ ਵਰਕੇ ਜਾਣੇ ਆ, ਜਦੋਂ ਆ ਕੁੰਡਾ ਨਾਲ ਲੱਗਿਆ ਮੈਸਤਰੀ ਨਹੀਂ। ਵਲੌਗ 'ਚ ਵੀ ਐਂ ਪਾਉਣਾ ਮੈਂ, ਦੇਖੀ ਜਾਊ। ਹੁਣ ਲੱਗ ਗਿਆ ਪਤਾ, ਲੱਗ ਗਿਆ ਯੋਰ। ਨਹੀਂ
ਤੂੰ ਓਏ ਪਾਣੀ ਲਿਆ ਓਏ।
ਮੈਂ ਚੇਲੇ ਉਸਤਾਦ ਮੈਂ ਇਕੱਠੇ ਹੋ ਜਾਓ, ਇਹ ਨਹੀਂ ਖੋਲਦਾ ਯਾਰ। ਗਏ ਚੇਲਾ ਉਸਤਾਦ ਆ ਗਏ, ਹੁਣ ਹੁਣ ਪਤਾ ਲੱਗਣਾ ਚੇਲਾ ਦੇ ਉਸਤਾਦ ਦੀ ਗਰਾਰੀ ਅੜ ਗਈ, ਅੜ ਗਈ ਗਰਾਰੀ, ਅੜ ਗਈ ਗਰਾਰੀ। ਇਹ ਨਹੀਂ ਮੈਸਤਰੀਆ, ਨਹੀਂ ਨਹੀਂ ਬੱਬੀ ਵੀਰੇ, ਨਾ ਨਾ, ਇਹਦਾ ਗਰਾਰੀ ਅੜ ਗਈ। ਪਾਣੀ ਪੂਣੀ ਵੀ ਲਿਆਏ ਆ, ਕੰਮ ਜਾ ਕਰਨਗੇ, ਇਹਦਾ ਕਰਨਗੇ ਲ- ਕੁੰਡਾ ਲੱਗਣ, ਕੁੰਡਾ ਲਾਉਣਗੇ ਅੱਜ। ਅੜ ਗਈ ਗਰਾਰੀ। ਨਹੀਂ ਉਹ ਨਹੀਂ ਬੱਬੀ, ਉਹ ਨਹੀਂ। ਆਦਾ ਚੋਪਰ ਨੇ ਕੁੰਡਾ ਐ ਆ ਮੈਤਰੀ ਖਾੜੇ ਤੋਂ ਬਲੌਂਗ ਕਰਦਾ ਮੈਤਰੀ ਖਾੜੇ ਤੋਂ।
ਪਹਿਲਾਂ ਕਹਾਂ ਜੀਤਾ ਕਰ ਕੰਮ ਨਹੀਂ ਹੁੰਦਾ, ਕੱਦੂ ਵੀ ਦਿਖਾ ਨਾਲ।
ਇਹ ਚੇਲਾ
ਨਹੀਂ ਨਹੀਂ ਭੈਣ ਨਾ ਤੂੰ ਵੀਡੀਓ ਬਣਾਈ ਚੱਲ।
ਇਹ ਚੇਲਾ ਹੈ, ਕੱਦੂ ਚੇਲਾ ਵੀ ਸੱਦਿਆ ਹੋਇਆ ਹੈ। ਹੋਰ ਬਾਬਾ ਜੀ ਫੈਟਾਂ ਜੋਗੀ ਸਾਹਿਬ?
ਸੱਪ ਸੁੱਪ ਕੱਢੋ।
ਵਧੀਆ ਵਧੀਆ ਸਭ ਬੰਦੇ ਰਹਿੰਦੇ ਆ। ਮੈਨੂੰ ਫੜਾ ਕੋਟੀ, ਮੈਨੂੰ ਫੜਾ। ਮੈਂ ਜੀ ਕਹਿੰਦਾ ਮੂੰਹ ਲੱਗ ਗਿਆ, ਕੰਮ ਵੱਧ ਗਿਆ, ਕੰਮ ਵੱਧ ਗਿਆ, ਕੰਮ ਵੱਧ ਗਿਆ।
ਓਏ ਓਏ, ਹਾਏ ਹਾਏ, ਵੱਧ ਗਿਆ ਕੰਮ, ਵੱਧ ਗਿਆ। ਅੱਠ ਸੌ ਪਚਵੰਜਾ, ਆਏ ਹਾਏ, ਇਹ ਉਹ ਚੱਕ, ਵੱਧ ਗਿਆ, ਵੱਧ ਗਿਆ ਕੰਮ।
ਆ ਟੈਂਕੀ।